ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜ ਮਾਮਾਨ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆ ਰਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿੱਤ ਕਟ ਵਸੈ ਪਾਰ ਬ੍ਰਹਮਾ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਣਾ ਮੇਰੇ ਠਾਕੁਰ ਅਗਮ ਅਗਨ ਵੇ ਕਿਰਪਾਨ ਗੁਸਾਈਆਂ ਨਠੇ ਸੋ ਸੰਤਾਪ ਤਤਿ ਵਾਉ ਨਾ ਲੱਗੈ ਸਤਗੁਰ ਰਖੈ ਆਪ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਨ ਹਾਰ ਗੁਰ ਤੁਠੈ ਸਭ ਕੁਛ ਪਾਇ ਜਨ ਨਾਨਕ ਸਦ ਬਲੇਹਾਰ ਗੌੜੀ ਮਹੱਲਾ ਪਜਮਾ ਸੂਕੇ ਹਰੇ ਕੀ ਏਖ ਨਮਾਹੀ ਅੰਮ੍ਰਿਤ ਰੇਟ ਸੱਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾਵ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀਂਦਿਆ ਸਤਗੁਰ ਗੁਣ ਤਸਾ ਦੁੱਖ ਨਾ ਠੇ ਸੁਖ ਆਏ ਸਮਾਏ ਢੀਲਣਾ ਪਈ ਜਾ ਗੁਰ ਬੁਰਮਾਈ ਜਿਪਨ ਨੇ ਪੂਰੇ ਗੁਰਮੇਲੇ ਨਾਨਕ ਤੇ ਜਨ ਸੁਪਲ ਫਲੇ ਗੌੜੀ ਮਹੱਲਾ ਪੰਜਵਾਂ ਤਾਪ ਗਏ ਪਾਏ ਪ੍ਰਭ ਸਾਤ ਸੀਤਲ ਭਏ ਕਿੰਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੈ ਸਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋ ਕਾਬਿਣ ਸਿਆਥਾ ਸੈ ਜਿਸ ਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਉ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੈ ਕਉ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਜ਼ਬ ਜਾਏ ਨਾਮ ਰਤਨ ਵਸੈ ਮਨਿਆ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕਸ ਬਿਨ ਨਾਹੀ ਦੂਜਾ ਕੋਈ ਜਾਂ ਕਿ ਡ੍ਰਿਟ ਸਦਾ ਸੁਖੁ ਆਇ ਸਾਜਨ ਮੀਤ ਸਖਾ ਕਰੇਕ ਹਰਿ ਹਰਿ ਅੱਖਰ ਮਨ ਮੈ ਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪਇਮਾ ਕੋਟ ਬਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਕੁਦਤਾ ਸਨਹਾ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਕਹਿ ਰਦਾ ਵਸੈ ਭਗਵਾਨ ਔਕਾਦ ਮੰਤਰ ਤੰਤ ਦਾ ਸ਼ਾਰ ਕਰਨੇ ਹਾਰ ਦੇ ਮਹਤਾਨ ਤਜ ਸਭ ਪਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲੇ ਏ ਧਰਮ ਗੌੜੀ ਮਹੱਲਾ ਪੰਜਿਮਾ ਸਾਥ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭਏ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉਬਰੇ ਜਨਮੀਤ ਮਨ ਬਚ ਕਰਮ ਪ੍ਰਵ ਆਪਣਾ ਧਿਆਈ ਨਾਨਕ ਦਾਸ ਤੇਰੀ ਛਰਣਾ ਗੌੜੀ ਮਹੱਲਾ ਪੰਜਮਾ ਨੈਤਰ ਪਰ ਗਾਜਕੀਆਂ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਾਂਪ ਕਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜਮਾ ਧਿਰ ਕਰ ਬੈਸੋ ਹਰ ਜਨ ਪਿਆਰੀ ਸਤਿਗੁਰ ਤੁਮਰੀ ਕਾਸ਼ ਵਾਰਿਆ ਹਾਂ ਦੋਇ ਤੇ ਦੂਤ ਪਰਮੇ ਸ਼ਰਮਾਰੇ ਜਨ ਕੇ ਪੈਜ ਰਖੀ ਕਰਤਾਰੇ ਬਾਦ ਸ਼ਾਹਾਂ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕ ਓਟ ਪਕਨੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜ ਮਾ ਰਾਗ ਪਿਤਾ ਬ੍ਰਹਮੇਰੇ ਮੋਹਨਿ ਰ ਗੁਣ ਸਭ ਗੁਣ ਤੇਰੇ ਰਹਾਉ ਪੰਜ ਬਿਕਾਦੀ ਇੱਕ ਗਰੀਬਾ ਰੱਖੋਂ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਉ ਭਾਂਤੀ ਛੋੜੈ ਕਤੋਂ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ ਸੰਤਿ ਮਨਤ ਦਿਉ ਮੋਹ ਨਿਰ ਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸੈ ਸੁਹੇਲੀ ਬਾਣੀ ਕੋ ਨਾਨਕ ਮਨ ਪੈ ਆ ਪ੍ਰੰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲੇ ਮਹਿਲਾ ਪੰਜਿਮਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਨ ਨਾ ਲਾਗੇ ਜਪੇ ਰਖਿਆ ਭੇਵ ਤਰਤਪਨੀਤ ਭਈ ਗੁਣ ਗਾਏ ਦੁਰਤ ਗਿਆ ਹਰਨਾਮ ਤੇ ਆਇ ਰਹਾ ਸਵਣੀ ਥਾਈ ਰਵਿਆ ਆਪ ਆਦ ਜੁਗਾਦ ਜਾਂਕਾ ਵੱਡ ਪ੍ਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮੀਠੇ ਮੇਰੇ ਵਿਗੜ ਹੋਏ ਸਭ ਥਾਈ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰਬਰਮ ਪ੍ਰਪੇ ਰਖਵਾਲੇ ਜਿੱਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮਰਤ ਪਾਲੇ ਬਿਲਾਵਲ ਮਹੱਲਾ ਪੰਜਵਾ ਚਰਨ ਕਮਲ ਪ੍ਰਭ ਹਰਿ ਦਇ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰਦੋ ਘਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾ ਅਕਾਥ ਕਥਾ ਅਮਰਤ ਪ੍ਰਭ ਬਾਣੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸਾਤ ਪਾਈਂ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹ ਤੂਰੇ ਰਹਾ ਤਾਪ ਪਾਪ ਸੰਤਾਪ ਬਿਨਾਸੀ ਹਰਿ ਸਿਮਰਤਿ ਕਿਲ ਵਿਕਸਵ ਨਾਸੀ ਅਨੰਦ ਕਰੋਂ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਂ ਸਵਾਰੀ ਬਿਲਾਵੈ ਮਹਿਲਾ ਪੰਜਮਾ ਸਗਲੇ ਅਨੰਦ ਕੀਆ ਪਰਮੇਸ਼ਰਿ ਆਪਣਾ ਬਿਰਤ ਸੁਵਾਰਿਆ ਸਾਦ ਜੇ ਨਾ ਹੋਏ ਕਿਰਪਾਲਾ ਬਿਖਸੀ ਸਭ ਪਰਵਾਰੀਆਂ ਕਾਰਜ ਸਤਿਗੁਰ ਆਪ ਸਵਾਰਿਆ ਵੱਢੀਆਂ ਅਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਾਣ ਤ੍ਰੇਣ ਤ੍ਰੇ ਪਵਨ ਹਰਿਆ ਹੋਏ ਸੰਗਲੇ ਜੀ ਸਾਧਾਰਿਆਂ ਮਨ ਚੇਨਾਂ ਨੂੰ ਬਲ ਪਾਏ ਪੂਰਣੇਸ਼ਿ ਪੁਜਾਰਿਆਂ ਬਿਲਾਵਨ ਮਹੱਲਾ ਪੰਜਵਾ ਰੋਗ ਗਿਆ ਪ੍ਰਮੇ ਆਪ ਗਵਾਇਆ ਨੀਂਦ ਭਈ ਸੁਖ ਸਹਿਜ ਘਰਿਆ ਆ ਰਹਾ ਰਾਜੇ ਰਾਜ ਪੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਦਮਾਇ ਤਿਆਈ ਨਾਨਕ ਗੁਰਪੂਰੀ ਛਨਣਾਈ ਜਿਨੇ ਆਪਣੇ ਨਾਮ ਕੇ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾ ਸੰਤਾਂ ਸਗ ਲੇਗੇ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੀ ਇਹ ਅਵਕਤ ਜੋਗ ਆਏ ਬਸੋਂ ਕਰਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਸਾਦ ਸੋ ਪ੍ਰਸੰਨ ਭੈ ਲੈ ਗਏ ਬਿਯੋਗ ਬਿਲਾ ਬਲ ਮਹੱਲਾ ਪੰਜਵਾ ਵੰਦਨ ਕਾਟਿਆ ਪ੍ਰਭ ਆ ਕਿਰਪਾਲ ਦੀਨ ਦੇ ਆਲ ਪ੍ਰਪਾਰ ਬ੍ਰਹਮ ਤਾਂ ਕੀ ਨਰਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਨ ਜੋਗ ਰਹਾ ਔਖਧਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਪੀਐ ਅੰਤਰਿ ਨਿਵਲਾਈ ਕਿਨਵ ਕੀ ਉਤਰੈ ਸੁਦੋਐ ਸਾਧੂ ਛਰਨਾਈ ਸੁਨਤ ਜਪਤ ਹਰਿ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰਿ ਕੇ ਗੁਣ ਗਾਈ ਮਿਲਾ ਬਲ ਮਹੱਲਾ ਪਜਿਮਾ ਹਰ ਹਰ ਹਰਿਆਰਾ ਦੀਐ ਹੋਈਐ ਆਰੋਗ ਰਾਮਚੰਦ ਕੀ ਲਾਇ ਟਿਕਾ ਜਿਨ ਮਾਰਿਆ ਰੋਗ ਰਹਾਉ ਗੁਰਪੂਰਾ ਹਰਿ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸ ਸਿਮਰਤ ਸੁਖ ਪਾਈਐ ਬਿਨ ਸੈ ਬਿਉਗ ਨਾਨਕ ਪ੍ਰਸਨ ਨਾਖਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪਇਮਾ ਧੁਪ ਦੇ ਘਰ ਪਇਮਾ ਇਕ ਓੰਕਾਰ ਸਤਿਗੁਰ ਪ੍ਰਸਾਦ ਔਰੇ ਉਪਾਸਮ ਸਭ ਤਿਆ ਗਿਆ ਤਾਰੂ ਨਾਮ ਲਿਆ ਤਾਪ ਪਾਸਾ ਮਿਟੇ ਰੋ ਸੀਤਲ ਮਨ ਭਇਆ ਗੁਰਪੂਰ ਆਰਾਧਿਆ ਸਗਲਾ ਦੁੱਖ ਗਿਆ ਰਾਖਣ ਰਹਿ ਰਾਖੇ ਆਪਣੀ ਕਰਮਿਆ ਰਹਾ ਬਾਹ ਪਕੜ ਪ੍ਰਭ ਕਾ ਡਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰ ਭਇਆ ਬਿਲਾਵਨ ਮਹਲਾ ਪੰਜਵਾ ਰੋਗ ਮਿਟਾਇਆ ਆਇਆ ਪ੍ਰਭ ਉਹ ਜਿਆ ਸੁਖ ਸਾਥ ਵੱਡ ਅਪਰਤਾਪ ਅਚਰਜ ਰੂਪ ਹਰ ਕੀ ਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮਤਿ ਕੀ ਸ਼ਰਣਾਗਤੀ ਜੋ ਸਦਾ ਸੁਹਾਇ ਰਹਾ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪਈਮਾਂ ਤਾਤੀ ਵਾਉ ਨਾਂ ਲੱਗਈ ਪਾਰ ਬਰਾਂ ਛਰਨਾਈ ਚੌਂ ਗਿਰਦ ਹਮਾਰੈ ਰਾਮਕਾਰ ਦੁਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦੀਆਂ ਏਕਾਂ ਨਿਵਲਾਈ ਰਹਾ ਰਾਖ ਨੀਏ ਤਿਨ ਰਖਣ ਹਾਰ ਸਾਬਿਆਦ ਮਿਟਾਈ ਕੌਨਾ ਨੇ ਕਿਰਪਾ ਭਈ ਪ੍ਰਾਪੈ ਸੁਹਾਇ ਮਿਲਾਵਨ ਮਹੱਲਾ ਪੰਜਮਾ ਆਪਣੇ ਬਾਲਗ ਆਪ ਰੱਖਿਆ ਨਾ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭੇ ਪੂਰਨ ਭੇ ਸੇਵ ਰਹਾਉ ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਵੈ ਆਪ ਰੋਗ ਮਿਟਾਏ ਜੇ ਵਾਲਿਆ ਨਾ ਜਾਂਕਾ ਵੱਡ ਪ੍ਰਤਾਪ ਦੋਖੁ ਮਾਰੇ ਬਖਿਆਨ ਆਪਣੀ ਕਲਤਾਰੀ ਮਨ ਬਾਜੁ ਦੁ ਪਾਲ ਦਿੱਤੈ ਨਾਨਕ ਭਲੇ ਹਾਰਿ ਬਿਲਾ ਵਲੇ ਮਹੱਲਾ ਪੰਜਿ ਮਾ ਤਾਪ ਲਾਇਆ ਗੁਰ ਸਿਰਜਨ ਹਾਰ ਸਤਿਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰੱਖੀ ਸਾਰੇ ਸੰਸਾਰ ਹਾ ਕਰਮ ਸਤ ਧਾਰ ਬਾਲਕ ਰਖ ਲੈਨੋ ਪ੍ਰਭ ਅਮਰਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੈ ਅੰਦਰ ਗੈ ਪ੍ਰਵਾਨ ਬਿਲਾਵਨ ਮਹੱਲਾ ਪਿਮਾ ਆਪ ਪਾਪ ਤੇ ਰਾਖੀ ਆਪ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿ ਜਾਪ ਰਹਾ ਕਰ ਕਿਰਪਾ ਹਰਿ ਤੇ ਬਰਾਦੀਨੇ ਜਿਉ ਤੇ ਉਧਾਰ ਨਾ ਖਣ ਪ੍ਰਤਾਪ ਦੁੱਖ ਬਿਨ ਸੇ ਸੁਖ ਅਨੰਦ ਪਰਵੇਸਾ ਕ੍ਰਿਸ਼ਨ ਬਜੇ ਮਨ ਤਨ ਸਭ ਧਰਾਪ ਅਨਾਥ ਕੋ ਨਾਥ ਜਨਨ ਸਮਰਥਾ ਸਗਲ ਸੀਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪਇਮਾ ਕ੍ਰਿਸ਼ਨ ਨਾਨ ਸਿਮਰ ਪ੍ਰਭੇ ਆਪਣਾ ਮਨ ਤਨ ਭਈ ਅਰੋਗਾ ਕੋਟ ਬਿਗਣ ਲਾਤੇ ਪ੍ਰਸਰਣਾ ਪ੍ਰਤੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੈ ਤੂੰ ਰੱਖਿਆ ਰਹਾ ਸਾਚਾ ਸਾਇਬ ਅਮਿਤ ਵਡਾਈ ਭਗਤ ਵਛਲ ਦੇ ਆਲਾ ਸੰਤਾਂ ਕੇ ਪੈਜ ਰਖਦਾ ਆਇਆ ਆਦ ਬਿਰਧ ਪ੍ਰਤਪੰਨ ਲਾ ਹਰੇ ਅੰਮ੍ਰਿਤ ਨਾਮ ਭੋਜਨ ਨਿਤ ਪੁੰਚ ਸਰਬ ਵੇਲਾ ਮੁਕਪਾਉ ਜਰਾ ਮਰਾਤਾ ਸਵਨਠਾ ਗੁਣ ਗੋਵਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਿਆ ਪ੍ਰਗਟ ਪਈ ਸਗਲੇ ਯੁਗ ਅੰਤਰ ਗੁਰਨਾ ਨੇ ਕੀ ਵਡਿਆਈ ਸੋ ਰਠ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰਿਕ ਸਤਿਗੁਰ ਤਾ ਪਿਉ ਤਾਰਿਆ ਉਬਰੇ ਸਤਿਗੁਰ ਕੀ ਚਰਣਾ ਜਾਂ ਕੀ ਸੇਵਨਾ ਬਿਰ ਤੀ ਜਾਇ ਰਹਾ ਘਰ ਮੈਂ ਸੂਖ ਬਾਹਰ ਬਨ ਸੁਖਾ ਪ੍ਰਵੇ ਆਪਣੇ ਭੈਂਦ ਹਲ ਨਾਨਕ ਬਿਗਨ ਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਨ ਲਾ ਸੋਰਠ ਮਹੱਲਾ ਪਈਮਾ ਗਏ ਕਲੇਸ਼ ਰੋਸਾ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਠ ਪਹਿਰੇ ਆਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤਿ ਰਾਸ ਰਾਖ ਲਿਓ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਖਸਮ ਭਰੋਸਾ ਕਹੋ ਨਾਨਕ ਗੁਰਪੂਰਾ ਪੇਟਿਓ ਮਿਟਿਓ ਸਗਲਿਆਂ ਦੇ ਸਾਸ ਸੋਰਠ ਮਹੱਲਾ ਪਈਮਾ ਸਿਮਰ ਸਿਮਰ ਗੁਰ ਸਤਗੁਰ ਆਪਨਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਰਨ ਸਮਰੱਥ ਸੁਆਮੀ ਪੂਰਨਪੁਰਖ ਵਿਧਾਤਾ ਰਹਾ ਆਨੰਦ ਵਿਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਭੇਂ ਦੇ ਅੱਲਾ ਜੈ ਜੈ ਕਾਰ ਭੇਂ ਜਾ ਭੀਤਰੋਂ ਆਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜਵਾਂ ਦੁਰਤ ਗੋ ਆਇਆ ਹਰ ਪ੍ਰਵੇ ਆਪੇ ਸਾ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਾ ਕਿਰਪਾ ਧਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੋਖ ਜ਼ੈ ਜਿਆ ਅਨੰਦ ਗੁਣ ਗਾਵੋ ਮਨ ਤੰਦੇ ਸੁਖਾ ਨਿਰਹਾ ਪਤਿ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸਾ ਬਖਸ਼ ਲੈ ਸੰਸ ਸਚੈ ਸਾਇ ਸੁਣ ਨਾਨਕ ਕੀ ਅਰਦਾਸਾ ਸੋਰਠ ਮਹੱਲਾ ਪਜਵਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸੰਗਲੇ ਰੋਗ ਵਿਦਾਰੀ ਗੁਰਪੂਰੇ ਕੀ ਸ਼ਰਣੀ ਉਪਰੇ ਕਾਰਜ ਸਗਲ ਸੁਹਾਰੇ ਹਰ ਜਨ ਸਿਮਰਿਆ ਨਾਮੇ ਆਧਾਰ ਤਾਪ ਉਤਾਰਿਆ ਸਤਿਗੁਰ ਪੂਰੈ ਆਪਣੀ ਕਿਰਪਾ ਧਾਰਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀਆਂ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠ ਮਹਲਾ ਪੰਜਿਮਾ ਪਏ ਕਿਰਪਾਲ ਗੁਰੂ ਗੋਵਿੰਦਾ ਸੰਗਲ ਮਨੋਰਥ ਪਾਏ ਅਸਰ ਪਹਿਲਾ ਹਰ ਚਰਣੀ ਗੋਵਿੰਦ ਕੇ ਗੁਣ ਗਾਈ ਭਰੋ ਸੁਮੂਰਤ ਪੂਰਾ ਸਾਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮੇ ਆਪਣੇ ਕਰ ਮੰਦਰ ਸੁਖਦਾਈ ਹਰ ਨਾਮ ਨੇ ਦਾ ਨਾਨਕ ਜਨ ਪਾਇਆ ਸੰਗਣੀ ਚਪ ਜਾਈ ਸੋਰਠ ਮਹੱਲਾ ਪਜਿਮਾ ਸੰਤੋ ਹਰ ਹਰ ਨਾਮ ਤੇ ਆਈ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚਿੰਦਿਆੜਾ ਫਲ ਪਾਈ ਰਹਾ ਸਤਿਗੁਰ ਪੂਰੈ ਤਾਪ ਗਵਾਇਆ ਆਪਣੀ ਕਿਰਪਾ ਤਾਰੀ ਆਰ ਬ੍ਰਹਮ ਪ੍ਰਭ ਭੈ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ નિਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਆਧਾਰੋ ਨਾਨਕ ਪਦ ਰਾਖੀ ਪਰਮੇਸ਼ਰਿਓ ਦੁਨਿਆ ਸਦ ਸੰਸਾਰ ਸੋਰਠ ਮਹੱਲਾ ਪੰਜ ਮਾ ਮੇਰਾ ਸਤਗੁਰ ਖਵਾਲਾ ਹੋਆ ਤਾਰ ਕਿਰਪਾ ਬ੍ਰਹਮਾ ਦੇ ਰੱਖਿਆ ਹਰ ਗੋਵਿੰਦ ਨਵਾਨ ਨਿਰਵਾ ਰਹਾ ਤਾਪ ਗਿਆ ਪਰਮ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਹੇ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਵਦਮੈ ਸਵਾਰੇ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਟਾਲੇ ਬਚਨ ਨਾਨੇ ਗੁਰ ਤੇਰਾ ਸਫਲ ਕਰਮਸਤ ਧਾਰੇ ਆ ਸੋਰਠ ਮਹੱਲਾ ਪਇਮਾ ਜੀ ਜੰਤਰ ਜਤ ਕੇ ਕੀਏ ਸੋਹੀ ਸੰਤ ਸਾਈ ਆਪਣੇ ਸੇਵ ਕੀ ਆਪੇ ਰੱਖੇ ਪੂਰਨ ਭਈ ਵਡਾਈ ਪਾਰ ਬ੍ਰਹਮਪੁਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਾਂ ਰਾਖੀ ਹੋਏ ਸਰਬਦਿਆਲ ਰਹਾਉ ਆਨਦਰ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕਉ ਕੰਠਣਾਇ ਰਖੈ ਜਿਉ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਿਮਾ ਠਾਂਡ ਪਾਈ ਕਰਤਾਰੇ ਤਾਪ ਛੋਡ ਗਿਆ ਪਰਵਾਰਿ ਗੁਰਪੁਰ ਹੈ ਰਖੀ ਸ਼ਰਨ ਸਚੀ ਕੀ ਤਾਕੀ ਪਰਮੇਚਰਿ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਕਿਨ ਮੈਂ ਉਭਜੇ ਮਨ ਹੁਆ ਸਦਾ ਸੁਖਾਲਾ ਰਹਾ ਹਾਂ ਹਰ ਹਰ ਨਾਮ ਦੀਓ ਧਾਰੂ ਤਿਨ ਸੰਗ ਲਾ ਰੋਗ ਵਿਦਾਰੂ ਆਪਣੀ ਕਿਰਪਾ ਤਾਰੇ ਤਿਨ ਸੰਗ ਲੀ ਬਾਸ ਸਵਾਰੀ ਪ੍ਰਭੇ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪੈਓ ਸਾਖੀ ਤਿਨ ਸੰਗ ਲੀ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਵਨ ਮਹੱਲਾ ਪੰਜਵਾ ਆਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਾ ਰਾਖੀ ਪਾਰ ਬ੍ਰਹਮ ਪ੍ਰਾ ਕੀ ਨੀਮਿਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆਂ ਸਾਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸਾ ਹੋਏ ਖਿਆਂ ਗੁਣ ਅਬ ਗੁਣ ਪ੍ਰਵ ਕਛ ਨਾ ਵਿਚਾਰਿਆਂ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈਆਂ ਚੋਤਿ ਬਿਨਾਸੀ ਨਾਨਕ ਉਚਰੈ ਹਰ ਕੀ ਜੈਆ ਗੁਣ ਅਬ ਗੁਣ ਪ੍ਰਵ ਕਛ ਨਾ ਵਿਚਾਰਿਆਂ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈਆਂ ਚੋਤਿਆਂ ਬਿਨਾਸੀ ਨਾਨਕ ਉਚਰੈ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ